ਹਾਂਜੀ ਦੋਸਤੋ, ਇੱਕ ਆਪਾਂ ਅੱਜ ਫੇਰ ਚੰਗੀ ਝੋਟੀ ਲੈ ਕੇ ਆਏ ਆ ਜੀ। ਖੜੇ ਆ ਪਿੰਡ ਸੇਮਾ ਕਲਾਂ, ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਬਗੜੀ ਦੇ ਘਰੋਂ ਇੱਕ ਚੰਗੀ ਝੋਟੀ ਤੁਹਾਨੂੰ ਦਿਖਾ ਰਹੇ ਆ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਿੰਨੇ ਕੁ ਦਿਨ ਮਿੱਤਰੋ ਸੂਣ ਦੇ ਵਿੱਚ ਬਾਕੀ ਨੇ। ਸਿੰਗ ਵੀ ਮਿੱਤਰੋ ਬਹੁਤ ਸੋਹਣਾ, ਚੰਗਾ ਵਜਨ ਆ, ਚੰਗੀ ਸਮੀ ਵੀ ਹੈ ਤੇ ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ, ਤਿਆਰੀ ਦੇ ਵਿੱਚ ਫੁੱਲ ਹੈ ਤੇ ਬਹੁਤ ਸੋਹਣੀ ਮਿੱਤਰੋ ਤਿਆਰ ਹੋਈ ਹੈ। ਤੇ ਅਗਾੜੀ ਪਛਾੜੀ ਦੇਖ ਸਕਦੇ, ਬਹੁਤ ਹੀ ਚੰਗੀ ਫਿਕਸ ਹਵਾਨੇ ਦੀ ਹੈ। ਦੁੱਧ ਮੇਰਾ ਅੰਦਾਜ਼ਾ ਵੀ ਤੇਰਾਂ ਚੌਦਾਂ ਲੀਟਰ ਇਹਨੇ ਕੱਢਣਾ, ਵੈਸੇ ਅੱਗੇ ਤੁਹਾਡੀ ਸਮਝ ਹੈ। ਤੇ ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਆਂ ਵੀ ਕਿੰਨਾ ਇਹਨੇ ਪਹਿਲੇ ਸੂਏ ਦੁੱਧ ਕੱਢਿਆ ਤੇ ਕਿੰਨੇ ਦਿਨ ਸੂਣ ਦੇ ਵਿੱਚ ਬਾਕੀ ਨੇ। ਬਾਈ ਦਾ ਜਿਹੜਾ ਘਰ ਹੈ ਗੁਰਦੁਆਰਾ ਡੇਰਾ ਰੂਮੀ ਵਾਲਿਆਂ ਦਾ ਚਵਾਰਾ ਸਾਹਿਬ ਦੇ ਬਿਲਕੁਲ ਨੇੜੇ, ਪਿੰਡ ਦੇ ਵਿਚਾਲੇ 'ਚ ਬਾਈ ਦਾ ਘਰ ਹੈ। ਆਹ ਸਾਹਮਣੇ ਚਵਾਰਾ ਸਾਹਿਬ ਹੈ ਜਿੱਥੇ ਬਾਣੀ ਚੱਲ ਰਹੀ ਹੈ, ਬੱਚੇ ਪੜ੍ਹ ਰਹੇ ਨੇ। ਤੇ ਫਿਰ ਆਪਾਂ ਗੱਲ ਕਰਦੇ ਹਾਂ ਵੀ ਸਰੀਰ ਪੱਖੋਂ ਬਹੁਤ ਹੀ ਚੰਗੀ, ਚੰਗੀ ਸਮੀ ਵੀ, ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼, ਬਹੁਤ ਸੋਹਣੀ ਤਿਆਰੀ ਦੇ ਵਿੱਚ। ਕੱਦ ਕਾਠ ਮਿੱਤਰੋ ਠੀਕ ਆ, ਕੋਈ ਬਾਹਲਾ ਛੋਟਾ ਨਹੀਂ ਕਹਿ ਸਕਦੇ, ਸੋਹਣਾ ਕੱਦ ਕਾਠ ਆ ਜਿਹੜਾ ਆਮ ਝੋਟੀਆਂ ਦਾ ਹੁੰਦਾ। ਲੈ ਚਲੋ ਜੀ, ਕੀ ਬਾਈ ਨੇ ਮੁੱਲ ਕਰਿਆ, ਕਿੰਨੇ ਦਿਨ ਸੂਣ ਦੇ ਵਿੱਚ ਬਾਕੀ ਨੇ, ਉਹ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਤੁਰਦੀ ਦਾ ਹਵਾਨਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਤੇ ਥਣਾਂ ਦਾ ਗੈਪ ਸਾਈਜ਼ ਮਿੱਤਰੋ ਬਹੁਤ ਚੰਗਾ, ਮੁੱਠੀ ਵਾਲਾ ਮਿੱਤਰੋ ਥਣ ਹੈ। ਹਾਂ ਬਗੜੀ, ਕੀ ਹਾਲ ਚਾਲ ਹੈ? ਸਤਿ ਸ੍ਰੀ ਅਕਾਲ। ਹੋ ਠੀਕ ਹੈ ਸਿੱਧਾ? ਆਪਣਾ ਘਰ ਹੈਗਾ ਚਵਾਰਾ ਸਾਹਿਬ ਕੋਲੇ ਹਨਾ।
ਬਾਰਾਂ ਸਾਹਿਬ ਕੋਲੇ ਆ।
ਸੂਆ ਇਹਦਾ ਬੈਠ ਦਾ ਆ ਝੋਟੀ ਦਾ ਦੂਜੇ ਸੂਏ ਸੂਣਾ, ਕਿੰਨੇ ਕੁ ਦਿਨ ਲੈ ਜੂ?
ਇਹਨੇ ਦੂਜੇ ਸੂਏ ਸੂਣਾ। ਹਾਂਜੀ। ਇਹ ਪੰਜ ਸੱਤ ਦਿਨ ਪਏ।
ਪੰਜ ਸੱਤ ਦਿਨ।
ਹਾਂ।
ਸਹੀ ਦੁੱਧ ਪਹਿਲੇ ਸੂਏ ਕਿੰਨਾ ਕੱਢਿਆ ਵਾ?
ਇਹਨੇ ਗਿਆਰਾਂ ਦਸ ਗਿਆਰਾਂ ਕਿਲੋ ਕੱਢੇ।
ਗਿਆਰਾਂ ਦਸ ਗਿਆਰਾਂ, ਠੀਕ ਆ।
ਹਾਂ।
ਰੇਟ ਕੀ ਕਰਤਾ ਜੀ ਇਹਦਾ?
ਇਹਦਾ ਮੁੱਲ ਕਰਤਾ ਇੱਕ ਸੱਠ।
ਇੱਕ ਸੱਠ, ਮਾਨਤਾਨ ਹੋ ਜੂ?
ਹਾਂ ਦੇ ਹਾਂ, ਮਾਣ ਤਾਣ ਹੀ ਹੋਊ।
ਇੱਕ ਸੱਠ ਤੋਂ ਕੱਲਾ ਮਾਨਤਾਨ ਹੀ ਹੋ।
ਹਾਂ ਹਾਂ ਜੀ।
ਠੀਕ ਹੈ। ਟੀਕਾ ਤੋਂ ਗੱਭਣਾ ਕਿਸਾਨ ਤੋਂ ਹੈ?
ਥਾਣ ਤੋਂ ਡਾਇਰੈਕਟ।
ਡਾਇਰੈਕਟ ਕ੍ਰੋਸ, ਠੀਕ ਹੈ। ਤਾਂ ਮੁੱਲ ਫੇਰ ਕਹਿੰਦਾ ਬਾਈ ਕਹਿੰਦਾ ਵੀ ਇੱਕ ਸੱਠ ਹੈ, ਇੱਕ ਸੱਠ ਦੇ ਵਿੱਚੋਂ ਮਾਨਤਾਨ ਹੀ ਹੋਣਾ। ਤੇ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਆਪਣਾ ਬਾਹਠ ਤਿੰਨ ਨੜਿਨਵੇਂ ਜੀ ਜ਼ੀਰੋ ਪੈਂਹਠ ਬੱਤੀ
ਹਾਂਜੀ, ਬਾਹਠ ਤਿੰਨ ਨੜਿਨਵੇਂ ਜ਼ੀਰੋ ਪੈਂਹਠ ਬੱਤੀ।
ਬੱਤੀ।
ਸੋ ਜੈਡ ਬਲੈਕ ਆ, ਕਿਸੇ ਪਾਸੇ ਮੇਰੇ ਤੋਂ ਸਰੀਰ ਤੇ ਕੋਈ ਚਿੱਟਾ ਵਾਲ ਨਹੀਂ। ਸਰੀਰ ਪੱਖੋਂ ਫੇਰ ਆਪਾਂ ਕਹਿੰਦੇ ਪੂਰੀ ਸਮੀ ਵੀ ਆ, ਥਣਲੇ ਵੀ ਦੀ ਪੂਰੀ ਮਿੱਤਰੋ ਸਾਫ਼ ਹੈ, ਸੋਹਣਾ ਹਵਾਨਾ ਬਣਾਉਂਦੀ ਆ ਰਹੀ ਹੈ ਤੇ ਪੰਜ ਸੱਤ ਦਿਨ ਸੂਣ ਦੇ ਵਿੱਚ ਬਾਕੀ ਨੇ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਕਰ ਸਕਦੇ ਹੋ ਸੰਪਰਕ। ਪਿੰਡ ਸੇਮਾ ਕਲਾਂ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ।